ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪਿੰਡ ਭਾਲੋਵਾਲੀ ਵਿਖੇ ਧੰਨ ਧੰਨ ਬ੍ਰਹਮਗਿਆਨੀ ਬਾਬਾ ਬੁੱਢਾ ਸਾਹਿਬ ਦੇ ਸਾਲਾਨਾ ਜੋੜ ਮੇਲੇ ਮੌਕੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਸਪੋਰਟਸ ਅਤੇ ਵੈਲਫੇਅਰ ਕਲੱਬ ਵੱਲੋਂ ਸਾਲਾਨਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਕਬੱਡੀ ਟੂਰਨਾਮੈਂਟ 'ਚ ਮੁੱਖ ਮਹਿਮਾਨ ਵਜੋਂ ਪਹੁੰਚੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸਧਵਾਂ ਨੇ ਕਬੱਡੀ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਜੇਤੂ ਟੀਮ ਨੂੰ ਇਕਵੰਜਾ ਹਜ਼ਾਰ ਰੁਪਏ ਦੇਣ ਦਾ ਐਲਾਨ ਵੀ ਕੀਤਾ। ਇਸ ਮੌਕੇ ਸਪੋਰਟਸ ਕਲੱਬ ਭਾਲੋਵਾਲੀ ਵੱਲੋਂ ਕੁਲਤਾਰ ਸਿੰਘ ਸਧਵਾਂ ਅਤੇ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਪੀਕਰ ਕੁਲਤਾਰ ਸਿੰਘ ਸਧਵਾਂ ਨੇ CM ਮਾਨ ਅਤੇ ਉਹਨਾਂ ਵਿੱਚ ਚੱਲ ਰਹੇ ਛੱਤੀ ਦੇ ਆਂਕੜੇ ਤੋਂ ਇਨਕਾਰ ਕੀਤਾ। ਜਦ ਉਹਨਾਂ ਕੋਲੋਂ ਦਿੱਲੀ ਵਿੱਚ CM ਭਗਵੰਤ ਮਾਨ ਦੀ ਗੈਰ ਹਾਜ਼ਰੀ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਸਟੇਜਾਂ 'ਚ ਗੈਰ ਹਾਜ਼ਰੀ ਦਾ ਉਹਨਾਂ ਨੂੰ ਕੋਈ ਇਲਮ ਨਹੀਂ ਹੈ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਨਾਂ ਆਉਣ ਵਾਲੇ ਸਮੇਂ CM ਵਜੋਂ ਹੋਣ ਦੇ ਚਰਚੇ ਹਨ, ਤੇ ਉਹਨਾਂ ਨੇ ਕਿਹਾ ਕਿ ਉਹ ਵਿਧਾਨ ਸਭਾ ਦੇ ਸਪੀਕਰ ਦੀ ਕੁਰਸੀ ਤੋਂ ਹੀ ਖੁਸ਼ ਹਨ।
ਸਾਡੇ ਖਿਡਾਰੀਆਂ ਨੂੰ ਵੇਖ ਕੇ ਲੱਗਦਾ ਕਿ ਨਹੀਂ, ਇਹ ਜਿਹੜਾ ਕੋਹੜ ਸਾਡੇ ਤੇ ਲੱਗਿਆ ਨਾ, ਅਸੀਂ ਲਾਹ ਦਿਆਂਗੇ ਇਹਨੂੰ। ਔਰ ਪੰਜਾਬ ਦੀ ਜਾਨ ਹੋ ਤੁਸੀਂ, ਪੰਜਾਬ ਦੀ ਸ਼ਾਨ ਹੈ ਸਾਡੇ ਜਿਹੜੇ ਖਿਡਾਰੀ ਹੈ, ਔਰ ਇਹਨਾਂ ਨੂੰ ਸਾਂਭਣਾ ਸਾਡਾ ਫਰਜ਼ ਹੈ। ਉਸ ਟੀਮ ਨੂੰ ਤੁਸੀਂ ਵਿਧਾਨ ਸਭਾ ਲੈ ਕੇ ਆਉਣਾ, ਠੀਕ ਹੈ ਜੀ? ਤੇ ਜੇਤੂ ਟੀਮ ਨੂੰ ਮੈਂ ਆਪਦੇ ਵੱਲੋਂ ਇਕਵੰਜਾ ਹਜ਼ਾਰ ਰੁਪਏ ਉੱਥੇ ਦੇਵਾਂਗਾ।
ਸਤਿਕਾਰਯੋਗ ਚਿਹਰਿਆਂ ਦਾ ਬਹੁਤ ਜ਼ਿਆਦਾ ਸਨਮਾਨ ਕਰਦੇ ਨੇ। ਮੇਰੇ ਤੋਂ ਪਹਿਲਾਂ ਜਸਵੀਰ ਸਿੰਘ ਜੀ ਬੋਲ ਰਹੇ ਸੀ, ਐਮਐਲਏ ਸਾਹਿਬ, ਮਿਨਿਸਟਰ ਸਾਹਿਬ, ਸਾਰਿਆਂ ਦਾ ਵਿਧਾਨ ਸਭਾ ਦੇ ਵਿੱਚ ਕੱਲੇ ਕੱਲੇ ਦਾ ਹਰ ਇੱਕ ਦਾ ਪੱਖ ਸੁਣ ਕੇ ਕਦੀ ਵੀ ਇਹਨਾਂ ਨੇ ਉੱਥੇ ਮੈਂ ਦੇਖਦੇ ਆ, ਤੁਸੀਂ ਵੀ ਟੀਵੀ ਤੇ ਦੇਖਦੇ ਹੋਵੋਗੇ, ਕਦੀ ਵੀ ਪਾਰਟੀ ਪੱਖ ਕਦੀ ਵੀ ਕੋਈ ਇਹਨਾਂ ਨੇ ਕਦੀ ਵਿਤਕਰਾ ਨਹੀਂ ਪਾਇਆ। ਹਰ ਇੱਕ ਨੂੰ ਬੋਲਣ ਦਾ ਟਾਈਮ ਦਿੱਤਾ ਔਰ ਹਰ ਇੱਕ ਨੂੰ ਸੁਣਦੇ ਨੇ। ਇਹ ਚੀਜ਼ ਅਸੀਂ ਕਰਕੇ ਪਰਮਾਤਮਾ ਅੱਗੇ ਮੈਂ ਵੀ ਅਰਦਾਸ ਕਰੂੰਗਾ, ਪਰਮਾਤਮਾ ਇਹਨਾਂ ਦੀ ਉਮਰ ਲੰਬੀ ਬਖਸ਼ੇ। ਤੇ ਸੰਧਵਾਂ ਸਾਹਿਬ, ਹਲਕਾ ਕਾਫੀ ਤਰੱਕੀਆਂ ਦੇ ਵਿੱਚ ਜਾ ਰਿਹਾ ਹੈ, ਪਰਮਾਤਮਾ ਦੀ ਬੜੀ ਕਿਰਪਾ ਹੈ। ਇੱਕ ਦੋ ਕੰਮ ਨੇ, ਉਹ ਮੈਂ ਦੋ ਮਿੰਟ ਵਾਸਤੇ ਬੈਠਣਾ, ਤੁਹਾਨੂੰ ਲਿਖਾ ਦੇਣਾ। ਬਾਕੀ ਬਹੁਤ ਵਧੀਆ ਹੈ, ਬੜੀ ਬੜੀ ਕਿਰਪਾ ਹੈ ਤੁਹਾਡੀ। ਬਹੁਤ ਹਲਕੇ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਕੰਮ ਚੱਲ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਹਲਕੇ ਦੇ ਵਿੱਚ ਕਾਫੀ।
ਇੱਕ ਲੱਖਾਂ ਦੀ ਅਗਵਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਲੱਗਿਆ ਨੇ।
ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਯਾਦ 'ਚ ਧੰਨ ਧੰਨ ਬਾਬਾ ਬੁੱਢਾ ਸਾਹਿਬ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਭਾਲੋਵਾਲੀ ਵੱਲੋਂ ਸਾਲਾਨਾ ਕਬੱਡੀ ਟੂਰਨਾਮੈਂਟ ਕਰਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਨਾਮੀ ਜਿਹੜੀਆਂ ਕਬੱਡੀ ਟੀਮਾਂ ਪਹੁੰਚੀਆਂ ਨੇ।
ਅਗਲੀ ਕਬੱਡੀ ਕਹਿੰਦੇ ਪਾਈ ਆ ਇਹ ਹਰਬੰਸ ਸਿੰਘ ਦਾ ਪੁੱਤਰ, ਇਹ ਬੱਦੋ ਵਾਲੀ ਸੰਦੀਪ ਕਬੱਡੀ ਪਾਉਣ ਲਈ ਵਧਿਆ ਹੋਇਆ ਬੂਟਾ ਬੱਦੋਵਾਲ ਦਾ। ਦੋ ਹਜ਼ਾਰ ਅੱਠ ਵਿੱਚ ਪਹਿਲੀ ਵਾਰ ਕੈਨੇਡਾ ਖੇਡ ਰਿਹਾ, ਦੋ ਹਜ਼ਾਰ ਗਿਆਰਾਂ ਦੀ ਨਾਲ ਖੇਡਿਆ, ਧਾਵੀ ਕਬੱਡੀ ਪਾਉਂਦਾ ਹੋਇਆ।
ਇਸ ਮੌਕੇ ਮੁੱਖ ਮਹਿਮਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸਧਵਾਂ ਵੀ ਪਹੁੰਚੇ ਨੇ।
ਅੱਛਾ, ਫਤਿਹਗੜ੍ਹ ਚੂੜੀਆਂ ਤੁਸੀਂ ਭਾਲੋਵਾਲੀ ਪਹੁੰਚੇ ਹੋ, ਕੀ ਕਹਿੰਦੇ?
ਕਹਿਣਾ ਕਿ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ ਅੱਛਾ ਮਾਹੌਲ ਹੈ।
ਅੱਛਾ, ਮਾਝੇ ਤੁਹਾਡੀ ਫੇਰੀ ਘੱਟ ਹੁੰਦੀ ਹੈ ਨਾ, ਮਾਝੇ 'ਚ ਬਹੁਤ ਘੱਟ ਵੇਖਿਆ ਤੁਹਾਨੂੰ ਜਦੋਂ।
ਮਝੈਲ ਬੁਲਾਉਂਦੇ ਹੀ ਸਾਡੇ ਸਾਨੂੰ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ ਆ ਗਏ।
ਸਰ, ਕਾਫੀ ਚਰਚਾਵਾਂ ਨੇ CM ਦਾ ਤੇ ਤੁਹਾਡਾ ਕਹਿੰਦੇ ਛੱਤੀ ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ ਛੱਤੀ ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, CM ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰੜਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ- ਮੇਰਾ ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ।
ਹਾਂਜੀ, ਤੁਹਾਡੇ CM ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ ਮੈਂ ਬਹੁਤ ਖੁਸ਼, ਬਹੁਤ ਖੁਸ਼।
ਹਾਂਜੀ
ਪਾਸੇ ਕਹਿੰਦੇ ਔਰ ਸਾਹਮਣੇ ਦੇਖਣ ਵਾਲਾ ਕਹਿੰਦਾ ਗੋਪੀ ਰੇਡਰ ਆਹ ਜੇ ਹਾਫ ਸਮੇਂ ਦੇ ਵਿੱਚ
ਹਾਂਜੀ ਭਾਈ, ਅੱਜ ਤੁਹਾਡੇ ਪਿੰਡ ਸਾਲਾਨਾ ਜਿਹੜਾ ਕਬੱਡੀ ਟੂਰਨਾਮੈਂਟ ਕਰਾਇਆ ਜਾਂਦਾ, ਤਗੜਾ ਟੂਰਨਾਮੈਂਟ ਮੰਨਿਆ ਜਾਂਦਾ, ਕੀ ਕਹਿੰਦੇ ਹੋ?
ਬਾਦ ਸਾਹਿਬ, ਪਹਿਲੋਂ ਤੇ ਤੁਹਾਡਾ ਇੱਥੇ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ।
ਲੜਕੇ ਦੀ
ਇਹ ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਵਿੱਚ ਕਾਫੀ ਲੰਮੇ ਸਮੇਂ ਤੋਂ ਸਾਲਾਨਾ ਟੂਰਨਾਮੈਂਟ ਮਨਾਇਆ ਜਾਂਦਾ ਆ, ਬਿਨਾਂ ਕਿਸੇ ਭੇਦ ਭਾਵ ਤੋਂ ਜਾਂ ਇਹ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ।
ਲੜਕਿਆਂ ਕਿਆ ਬਾਤ ਕਰ ਰਿਹਾ। ਹਾਫ ਸਮੇਂ ਦੇ ਵਿੱਚ ਆਪਾਂ ਜਦੋਂ ਦੇਖਦੇ ਹਾਂ ਕਹਿੰਦੇ ਸਾਡੇ ਫਰਾਂਸ ਦੇ ਭਰਾ ਜਿਨ੍ਹਾਂ ਨੇ ਬਹੁਤ ਨਾਮ ਕੀਤਾ ਸਾਡੀ ਕਬੱਡੀ ਦਾ
ਜਿਹੜਾ ਵੀ ਨੌਜਵਾਨ ਸਾਡੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹ ਆਪਣੀ ਖੁਸ਼ੀ ਦੇ ਨਾਲ ਯੋਗਦਾਨ ਪਾਉਂਦੇ ਨੇ।
ਰਾਜਵੀਰ ਸਿੰਘ ਜੀ ਫਰਾਂਸ, ਉਹ ਵੀਰ ਸਾਡੇ ਦਰਮਿਆਨ ਪੁੱਜੇ ਆ ਤੇ ਪੰਜਾਬ ਪੁਲਿਸ ਦਾ ਵੀਰ ਵਿੱਕੀ ਵੀਰ ਪੁੱਜੇ, ਤੇ ਤੇ ਧੰਨਵਾਦ ਸਾਰੇ ਫਰਾਂਸ ਵਾਲੇ ਵੀਰ।
ਉਹਨਾਂ ਦੇ ਯੋਗਦਾਨ ਨਾਲ ਇਹ ਮੇਲਾ ਜਿਹੜਾ ਬੁਲੰਦੀਆਂ ਤੇ ਜਾ ਰਿਹਾ ਆ। ਅਸੀਂ ਹਰ ਸਾਲ ਨੌਜਵਾਨਾਂ ਦੇ ਉਤਸ਼ਾਹਤ ਕਰਕੇ ਉਹਨਾਂ ਦੇ ਇਨਾਮਾਂ ਵਿੱਚ ਵਾਧਾ ਕਰਦੇ ਆ।
ਜਿੱਦਾਂ ਤੇ ਫਰਾਂਸ, ਮਣੀ ਫਰਾਂਸ, ਦਲਜੀਤ ਸੋਢੀ ਫਰਾਂਸ ਤੇ ਟਿੱਕਾ ਮਜੀਠਾ ਫਰਾਂਸ, ਇਹ ਸਾਰੇ ਫਰਾਂਸ ਵਾਲੇ ਸਾਡੀ ਖੇਡ ਕਬੱਡੀ ਨੂੰ ਬੜਾ ਪਿਆਰ ਕਰਦੇ ਆ।
ਕੋਈ ਵੀ ਜਿਹੜੀ ਟੀਮ ਆ ਉਹ ਆਵੇ, ਉਹਨੂੰ ਅਸੀਂ ਜੇ ਉਹ ਹਾਰ ਵੀ ਜਾਵੇ, ਉਹਨੂੰ ਭਾਗ ਲੈਣ ਤੇ ਵੀ ਉਹਨੂੰ ਬਣਦਾ ਇਨਾਮ ਦਿੰਦੇ ਆ। ਇੱਥੇ ਅਜੇ ਹੋਰ ਵੀ ਟੀਮਾਂ ਆ ਰਹੀਆਂ ਨੇ। ਦਿਨ ਬ ਦਿਨ ਅਸੀਂ ਹਰ ਸਾਲ ਟੂਰਨਾਮੈਂਟਾਂ ਵਿੱਚ ਹੋਰ ਵੀ ਸੁਧਾਰ ਕਰਦੇ ਜਾ ਰਹੇ ਆ।
ਆ ਕਹਿੰਦੇ ਬਾਰਡਰ ਤੋਂ ਚੱਲ ਕੇ ਕਹਿੰਦੇ ਬਾਗੜੀ ਅੰਦਰ ਤੋਂ ਕਹਿੰਦੇ ਖੱਬੇ ਹੱਥ ਸਾਡੀ ਵੀ ਦੇ ਚਾਰ ਜਾਫੀਆਂ ਉੱਤੇ ਜਾਂਦੇ ਹੋਇਆ ਧਾਵਾ ਲਓ ਤੇ ਖੇਡਦਾ ਗੋਪੀ ਫਰਾਂਸ।
ਜੋ ਵੀ ਸਾਨੂੰ ਸੁਝਾਅ ਆਉਂਦੇ ਨੌਜਵਾਨਾਂ ਦੇ, ਉਹਨਾਂ ਦੇ ਅਨੁਸਾਰ ਅਸੀਂ ਲੰਮੇ ਸਮੇਂ ਤੱਕ ਇਹ ਕੰਮ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।